ਮੁਲਾਜ਼ਮ ਤੇ ਇਹ ਮਹਿਸੂਸ ਕਰਦੇ ਨੇ ਨਾ ਵੀ 2022 ਚ ਅਸੀਂ ਬਦਲ ਲਿਆਂਦਾ।
ਹਾਂਜੀ ਹਾਂਜੀ।
ਸਾਰੀਆਂ ਮੁਲਾਜ਼ਮ ਜਥੇਬੰਦੀਆਂ ਕਲੇਮ ਕਰਦੀਆਂ, ਪਤਾ ਨਹੀਂ ਕਿੰਨੀ ਕੁ ਸੱਚਾਈ ਹੈ।
ਹਾਂ
ਜਿੰਨਿਆਂ ਕੁ ਨਾਲ ਮੈਂ ਇੰਟਰਵਿਊ ਕੀਤੀ ਉਹ ਤੇ ਇਹੀ ਰੋਣਾ ਰੋਂਦੇ ਨੇ ਵੀ ਅਸੀਂ ਤੇ ਬੁੱਕਾਂ ਭਰ-ਭਰ ਕੇ ਵੋਟਾਂ ਪਾਈਆਂ, ਕਿਉਂਕਿ ਅਸੀਂ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਤੋਂ ਬਹੁਤ ਦੁਖੀ ਸੀ, ਸਾਨੂੰ ਪਰੇਸ਼ਾਨ ਕੀਤਾ, ਜਿਵੇਂ ਤੁਸੀਂ ਦੱਸਿਆ ਸੀ ਪੈਂਡਿੰਗ ਸੀ ਮੰਗਾਂ, ਔਰ ਇਹ ਇੱਕ ਨਵੀਂ ਆਸ ਨਾਲ ਨਵੀਂ ਸਰਕਾਰ ਲਿਆਂਦੀ ਸੀ।
ਹਾਂ, ਬਿਲਕੁਲ, ਹਾਂ, ਹਾਂਜੀ ਹਾਂਜੀ
ਪਰ ਉਹ ਹੁਣ ਮੁਲਾਜ਼ਮ ਲੀਡਰ ਜਾਂ ਆਮ ਮੁਲਾਜ਼ਮ ਕਿਵੇਂ ਸੋਚਣ? ਉਹਨਾਂ ਤੇ ਇਹ ਵੀ ਅਸੀਂ ਤਾਂ ਵੋਟਾਂ ਪਾਤੀਆਂ, ਆਪਣੀ ਜ਼ਿੰਮੇਵਾਰੀ ਖਤਮ ਕਰ ਦਿੱਤੀ, ਹੁਣ ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ ਹਾਂਜੀ। ਦੇਖੋ, ਸਰਕਾਰ ਕਿਤੇ ਭੱਜੀ ਨਹੀਂ ਹੈ ਤੇ ਨਾ ਸਰਕਾਰ ਗਈ ਹੈ ਕਿਤੇ। ਸਾਰੀਆਂ ਮੰਗਾਂ ਇੱਕਦਮ ਪਹਿਲੇ ਸਮਿਆਂ 'ਚ ਹੀ, ਮਤਲਬ ਪਹਿਲੇ ਸਾਲ ਦੂਜੇ ਸਾਲ ਹੱਲ ਨਹੀਂ ਹੋ ਸਕਦੀਆਂ। ਸਰਕਾਰ ਨੇ ਕਈ ਉਹ ਖੇਤਰ ਛੇੜੇ ਜਿਹੜੀ ਮੰਗ ਹੀ ਨਹੀਂ ਸੀ। ਕਿਹੜੇ ਕਿਸਾਨ ਦੀ ਮੰਗ ਸੀ ਕਿ ਟੇਲ ਤੇ ਪਾਣੀ ਪਹੁੰਚਾਓ, ਕਿਹੜੇ ਇੰਡਸਟਰੀਲਿਸਟ ਦੀ ਮੰਗ ਸੀ ਕਿ ਅਸੀਂ ਸੰਘਰਸ਼ ਕਰਾਂਗੇ, ਸਾਨੂੰ ਸਹੂਲਤਾਂ ਦਿਓ। ਸਰਕਾਰ ਨੇ ਇਹ ਕਿਹਦੀ ਮੰਗ ਸੀ ਟੋਲ ਪਲਾਜ਼ੇ ਬੰਦ ਕਰੋ। ਟੋਲ ਪਲਾਜ਼ੇ 2 ਤਰੀਕ ਨੂੰ ਫੇਰ ਬੰਦ ਹੋਣ ਜਾ ਰਹੇ, 2 10 12 ਪਹਿਲਾਂ ਹੋਏ ਨੇ। ਸਰਕਾਰ ਕਾਮਨ ਮੰਗਾਂ ਬਹੁਤ ਕਰ ਰਹੀ ਆ। ਜੇ ਆਪਾਂ ਕੋਈ ਅੰਬ ਦਾ ਦਰਖਤ ਅੱਜ ਬੀਜਦੇ ਆ ਨਾ, ਅੱਜ ਉਹ ਤੋਂ ਅੰਬ ਨਹੀਂ ਮਿਲਣਾ। ਉਹ ਢਾਂਚਾ ਜਿਹੜਾ ਬਣ ਰਿਹਾ ਬਹੁਤ ਵਧੀਆ ਬਣ ਰਿਹਾ, ਬਹੁਤ ਵਧੀਆ ਸ਼ੁਰੂਆਤ ਸਰਕਾਰ ਦੀ। ਪਰੰਤੂ ਇਹ ਗੱਲ ਮੈਂ ਤੁਹਾਨੂੰ ਫੇਰ ਵਾਰ-ਵਾਰ ਉਹੀ ਗੱਲ ਰਿਪੀਟ ਆਊਗੀ ਕਿ ਜਿਹੜਾ ਇਕੱਤਰ ਸੰਗਠਨ ਆ ਨਾ, ਇਕੱਠੇ ਲੋਕ ਨੇ, ਚੇਤਨ ਨੇ, ਜਿਨ੍ਹਾਂ ਕੋਲੇ 8 ਘੰਟੇ ਡਿਊਟੀ ਕਰਨ ਤੋਂ ਬਾਅਦ ਸਮਾਂ ਹੁੰਦਾ, ਕੁਦਰਤੀ ਉਹਨਾਂ ਦੀ ਸੋਚ ਉਧਰ ਜਾਂਦੀ ਆ।
ਜੀ।
ਦੁਕਾਨਦਾਰ ਦੀਆਂ ਬਹੁਤ ਮੰਗਾਂ ਹੁੰਦੀਆਂ ਨੇ, ਦੁਕਾਨਦਾਰ ਸੰਘਰਸ਼ ਨਹੀਂ ਕਰ ਸਕਦਾ ਕਿਉਂਕਿ ਉਹ ਦੁਕਾਨਦਾਰ 'ਚ ਟਾਈਮ ਹੀ ਮਿਲਦਾ ਉਹਨੂੰ, ਉਹ ਆਪਣੇ ਕੰਮ 'ਚ ਲੱਗਿਆ ਰਹਿੰਦਾ, ਸੰਗਠਨ ਵੀ ਹੈ ਨਹੀਂ।
ਸੰਗਠਨ ਵੀ ਨਹੀਂ ਗਾ।
ਸੋ ਮਤਲਬ ਇਹ ਇੱਕ ਬਿਹਤਰ ਗੱਲ ਆ ਕਿ ਪੰਜਾਬ ਦਾ ਮੁਲਾਜ਼ਮ ਪੈਨਸ਼ਨਰ ਜਾਗਰੂਕ ਆ ਤੇ ਉਹਨਾਂ ਨੇ ਬਹੁਤ ਮੰਗਾਂ ਪਹਿਲਾਂ ਮਨਵਾਈਆਂ ਨੇ। 2011 ਤੋਂ ਕਲੇਸ਼ ਚੱਲਦਾ ਰਿਹਾ ਤੇ 2016 ਤੋਂ ਪਹਿਲਾਂ ਦੇ ਸਾਡੇ ਬਕਾਏ ਨੇ। ਸੋ ਮਤਲਬ ਅਸੀਂ ਉਮੀਦ ਕਰਦੇ ਹਾਂ ਵੀ ਉਹਨਾਂ ਚੋਂ ਸਰਕਾਰ ਕਿਤੇ ਨਾ ਕਿਤੇ ਵਾਰੀ ਸਿਰ ਕਿਸੇ ਕੰਮ ਨੂੰ ਸਿਰੇ ਲਾਵੇ। ਵੱਡੀ ਗੱਲ ਜਿਹੜਾ 259 ਦਾ ਫੈਕਟਰ ਸੀ, ਤੁਹਾਨੂੰ ਮੰਗਾਂ ਸਾਰੀਆਂ ਤੁਹਾਡੇ ਹੈਗੀਆਂ ਨੇ, 259 ਦਾ ਫੈਕਟਰ ਪੈਨਸ਼ਨਰਾਂ ਦਾ ਉਹ ਬਹੁਤ ਜ਼ਰੂਰੀ ਸੀ, ਉਹ ਵਿਤਕਰਾ ਹੋਇਆ, ਉਹ ਵੱਡਾ ਵਿਤਕਰਾ ਹੋਇਆ ਪਿਛਲੇ ਵਿੱਤ ਮੰਤਰੀ ਤੋਂ ਹੀ ਆ।
ਮੁਲਾਜ਼ਮ ਤੇ ਇਹ ਮਹਿਸੂਸ ਕਰਦੇ ਨੇ ਨਾ ਵੀ 2022 ਚ ਅਸੀਂ ਬਦਲ ਲਿਆਂਦਾ।
ਹਾਂਜੀ ਹਾਂਜੀ।
ਸਾਰੀਆਂ ਮੁਲਾਜ਼ਮ ਜਥੇਬੰਦੀਆਂ ਕਲੇਮ ਕਰਦੀਆਂ, ਪਤਾ ਨਹੀਂ ਕਿੰਨੀ ਕੁ ਸੱਚਾਈ ਹੈ।
ਹਾਂ
ਜਿੰਨਿਆਂ ਕੁ ਨਾਲ ਮੈਂ ਇੰਟਰਵਿਊ ਕੀਤੀ ਉਹ ਤੇ ਇਹੀ ਰੋਣਾ ਰੋਂਦੇ ਨੇ ਵੀ ਅਸੀਂ ਤੇ ਬੁੱਕਾਂ ਭਰ-ਭਰ ਕੇ ਵੋਟਾਂ ਪਾਈਆਂ, ਕਿਉਂਕਿ ਅਸੀਂ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਤੋਂ ਬਹੁਤ ਦੁਖੀ ਸੀ, ਸਾਨੂੰ ਪਰੇਸ਼ਾਨ ਕੀਤਾ, ਜਿਵੇਂ ਤੁਸੀਂ ਦੱਸਿਆ ਸੀ ਪੈਂਡਿੰਗ ਸੀ ਮੰਗਾਂ, ਔਰ ਇਹ ਇੱਕ ਨਵੀਂ ਆਸ ਨਾਲ ਨਵੀਂ ਸਰਕਾਰ ਲਿਆਂਦੀ ਸੀ।
ਹਾਂ, ਬਿਲਕੁਲ, ਹਾਂ, ਹਾਂਜੀ ਹਾਂਜੀ
ਪਰ ਉਹ ਹੁਣ ਮੁਲਾਜ਼ਮ ਲੀਡਰ ਜਾਂ ਆਮ ਮੁਲਾਜ਼ਮ ਕਿਵੇਂ ਸੋਚਣ? ਉਹਨਾਂ ਤੇ ਇਹ ਵੀ ਅਸੀਂ ਤਾਂ ਵੋਟਾਂ ਪਾਤੀਆਂ, ਆਪਣੀ ਜ਼ਿੰਮੇਵਾਰੀ ਖਤਮ ਕਰ ਦਿੱਤੀ, ਹੁਣ ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ ਹਾਂਜੀ। ਦੇਖੋ, ਸਰਕਾਰ ਕਿਤੇ ਭੱਜੀ ਨਹੀਂ ਹੈ ਤੇ ਨਾ ਸਰਕਾਰ ਗਈ ਹੈ ਕਿਤੇ। ਸਾਰੀਆਂ ਮੰਗਾਂ ਇੱਕਦਮ ਪਹਿਲੇ ਸਮਿਆਂ 'ਚ ਹੀ, ਮਤਲਬ ਪਹਿਲੇ ਸਾਲ ਦੂਜੇ ਸਾਲ ਹੱਲ ਨਹੀਂ ਹੋ ਸਕਦੀਆਂ। ਸਰਕਾਰ ਨੇ ਕਈ ਉਹ ਖੇਤਰ ਛੇੜੇ ਜਿਹੜੀ ਮੰਗ ਹੀ ਨਹੀਂ ਸੀ। ਕਿਹੜੇ ਕਿਸਾਨ ਦੀ ਮੰਗ ਸੀ ਕਿ ਟੇਲ ਤੇ ਪਾਣੀ ਪਹੁੰਚਾਓ, ਕਿਹੜੇ ਇੰਡਸਟਰੀਲਿਸਟ ਦੀ ਮੰਗ ਸੀ ਕਿ ਅਸੀਂ ਸੰਘਰਸ਼ ਕਰਾਂਗੇ, ਸਾਨੂੰ ਸਹੂਲਤਾਂ ਦਿਓ। ਸਰਕਾਰ ਨੇ ਇਹ ਕਿਹਦੀ ਮੰਗ ਸੀ ਟੋਲ ਪਲਾਜ਼ੇ ਬੰਦ ਕਰੋ। ਟੋਲ ਪਲਾਜ਼ੇ 2 ਤਰੀਕ ਨੂੰ ਫੇਰ ਬੰਦ ਹੋਣ ਜਾ ਰਹੇ, 2 10 12 ਪਹਿਲਾਂ ਹੋਏ ਨੇ। ਸਰਕਾਰ ਕਾਮਨ ਮੰਗਾਂ ਬਹੁਤ ਕਰ ਰਹੀ ਆ। ਜੇ ਆਪਾਂ ਕੋਈ ਅੰਬ ਦਾ ਦਰਖਤ ਅੱਜ ਬੀਜਦੇ ਆ ਨਾ, ਅੱਜ ਉਹ ਤੋਂ ਅੰਬ ਨਹੀਂ ਮਿਲਣਾ। ਉਹ ਢਾਂਚਾ ਜਿਹੜਾ ਬਣ ਰਿਹਾ ਬਹੁਤ ਵਧੀਆ ਬਣ ਰਿਹਾ, ਬਹੁਤ ਵਧੀਆ ਸ਼ੁਰੂਆਤ ਸਰਕਾਰ ਦੀ। ਪਰੰਤੂ ਇਹ ਗੱਲ ਮੈਂ ਤੁਹਾਨੂੰ ਫੇਰ ਵਾਰ-ਵਾਰ ਉਹੀ ਗੱਲ ਰਿਪੀਟ ਆਊਗੀ ਕਿ ਜਿਹੜਾ ਇਕੱਤਰ ਸੰਗਠਨ ਆ ਨਾ, ਇਕੱਠੇ ਲੋਕ ਨੇ, ਚੇਤਨ ਨੇ, ਜਿਨ੍ਹਾਂ ਕੋਲੇ 8 ਘੰਟੇ ਡਿਊਟੀ ਕਰਨ ਤੋਂ ਬਾਅਦ ਸਮਾਂ ਹੁੰਦਾ, ਕੁਦਰਤੀ ਉਹਨਾਂ ਦੀ ਸੋਚ ਉਧਰ ਜਾਂਦੀ ਆ। ਦੁਕਾਨਦਾਰ ਦੀਆਂ ਬਹੁਤ ਮੰਗਾਂ ਹੁੰਦੀਆਂ ਨੇ, ਦੁਕਾਨਦਾਰ ਸੰਘਰਸ਼ ਨਹੀਂ ਕਰ ਸਕਦਾ ਕਿਉਂਕਿ ਉਹ ਦੁਕਾਨਦਾਰ 'ਚ ਟਾਈਮ ਹੀ ਮਿਲਦਾ ਉਹਨੂੰ, ਉਹ ਆਪਣੇ ਕੰਮ 'ਚ ਲੱਗਿਆ ਰਹਿੰਦਾ, ਸੰਗਠਨ ਵੀ ਹੈ ਨਹੀਂ।
ਸੰਗਠਨ ਵੀ ਨਹੀਂ ਗਾ।
ਸੋ ਮਤਲਬ ਇਹ ਇੱਕ ਬਿਹਤਰ ਗੱਲ ਆ ਕਿ ਪੰਜਾਬ ਦਾ ਮੁਲਾਜ਼ਮ ਪੈਨਸ਼ਨਰ ਜਾਗਰੂਕ ਆ ਤੇ ਉਹਨਾਂ ਨੇ ਬਹੁਤ ਮੰਗਾਂ ਪਹਿਲਾਂ ਮਨਵਾਈਆਂ ਨੇ। 2011 ਤੋਂ ਕਲੇਸ਼ ਚੱਲਦਾ ਰਿਹਾ ਤੇ 2016 ਤੋਂ ਪਹਿਲਾਂ ਦੇ ਸਾਡੇ ਬਕਾਏ ਨੇ। ਸੋ ਮਤਲਬ ਅਸੀਂ ਉਮੀਦ ਕਰਦੇ ਹਾਂ ਵੀ ਉਹਨਾਂ ਚੋਂ ਸਰਕਾਰ ਕਿਤੇ ਨਾ ਕਿਤੇ ਵਾਰੀ ਸਿਰ ਕਿਸੇ ਕੰਮ ਨੂੰ ਸਿਰੇ ਲਾਵੇ। ਵੱਡੀ ਗੱਲ ਜਿਹੜਾ 259 ਦਾ ਫੈਕਟਰ ਸੀ, ਤੁਹਾਨੂੰ ਮੰਗਾਂ ਸਾਰੀਆਂ ਤੁਹਾਡੇ ਹੈਗੀਆਂ ਨੇ, 259 ਦਾ ਫੈਕਟਰ ਪੈਨਸ਼ਨਰਾਂ ਦਾ ਉਹ ਬਹੁਤ ਜ਼ਰੂਰੀ ਸੀ, ਉਹ ਵਿਤਕਰਾ ਹੋਇਆ, ਉਹ ਵੱਡਾ ਵਿਤਕਰਾ ਹੋਇਆ ਪਿਛਲੇ ਵਿੱਤ ਮੰਤਰੀ ਤੋਂ ਹੀ ਆ।